ਆਬਜ਼ਰਵਰ ਲਾਏ ਹੈਗੇ, ਜੋ ਮਾਨਸਾ ਦੇ ਵਿੱਚ ਆਪਣਾ ਕੱਲਾ ਕੱਲਾ ਵਿਊ, ਜਿਹੜਾ ਵੀ ਕਾਂਗਰਸ ਦਾ ਅਹੁਦੇਦਾਰ ਹੈ, ਜਿਹੜਾ ਕਾਂਗਰਸ ਦਾ ਸੱਚਾ ਸੁੱਚਾ ਸਿਪਾਹੀ ਹੈਗਾ, ਉਹਨਾਂ ਨੇ ਕੱਲੇ ਕੱਲੇ ਨੂੰ ਬੁਲਾਉਣੇ ਹੈ ਕਿ ਉਹਨਾਂ ਨੇ ਵਿਊ ਦੱਸਣੇ ਆ ਵੀ ਤੁਸੀਂ ਕਾਂਗਰਸ ਪਾਰਟੀ ਨੂੰ ਕਿਵੇਂ ਮਜ਼ਬੂਤ ਕਰ ਸਕਦੇ ਹੋ, ਕਿਹੜਾ ਬੰਦਾ ਤੁਹਾਡੇ ਕਾਂਗਰਸ ਪਾਰਟੀ ਦਾ ਦਾਅਵੇਦਾਰ ਹੈਗਾ, ਕਿਹੜਾ ਤੁਹਾਡਾ ਸੇਵਾਦਾਰ ਬਣ ਕੇ ਕੰਮ ਕਰ ਰਿਹਾ ਹੈਗਾ। ਇਹ ਕਾਂਗਰਸ ਪਾਰਟੀ ਦਾ ਇੱਕ ਸੁਨੇਹਾ ਆਪਣੇ ਜ਼ਿਲ੍ਹੇ ਦੇ ਵਿੱਚ ਆਇਆ ਹੈਗਾ, ਜੋ ਕਿ ਆਪਾਂ ਬਲਕੌਰ ਸਿੰਘ ਸਿੱਧੂ ਜੀ ਦੀ ਅਗਵਾਈ ਦੇ ਵਿੱਚ ਅੱਜ ਆਪਾਂ ਇਸ ਪੈਲਸ ਦੇ ਵਿੱਚ ਇਕੱਠੇ ਹੋਏ ਹਾਂ ਸਾਰੀ ਕਾਂਗਰਸ ਪਾਰਟੀ ਨੂੰ। ਮੈਂ ਇਸ ਪਰਿਵਾਰ ਨੂੰ ਵੀ ਬੇਨਤੀ ਕਰਦਾਗਾ ਕਿ ਸਿੱਧੂ ਸਾਹਿਬ, ਅਸੀਂ ਚਟਾਨ ਵਾਂਗ ਤੁਹਾਡੇ ਨਾਲ ਖੜੇ ਆਂਗੇ। ਜਿੰਨੇ ਇੱਥੇ ਆਏ ਨੇਗੇ, ਸਾਰੀ ਕਾਂਗਰਸ ਪਾਰਟੀ ਵੀ ਇੱਥੇ ਕਰੀਬ ਬੈਠੀ ਹੈ। ਜਿਹੜੇ ਤੁਹਾਡੇ ਇੱਥੇ ਹਮਦਰਦੀ ਨੇਗੇ, ਉਹ ਲੋਕ ਚਾਲੀ ਚਾਲੀ, ਪੰਜਾਹ ਪੰਜਾਹ, ਅੱਸੀ ਅੱਸੀ ਬੰਦੇ ਲੈ ਕੇ ਆਪ ਮੁਹਾਰੇ ਜਦੋਂ ਤੁਹਾਡਾ ਰਾਤ ਛੋਟਾ ਜਿਹਾ ਮੈਸੇਜ ਗਿਆ, ਉਹ ਤੁਹਾਡੇ ਮੈਸੇਜ ਦੇ ਉੱਤੇ ਅੱਜ ਸਾਰਾ ਪੈਲਸ ਦਾ ਜਿਹੜਾ ਹਾਲ ਹੈ ਭਰਿਆ ਪਿਆ ਹੈਗਾ। ਅਸੀਂ ਤਾਂ ਇੱਕੋ ਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਤਕੜੇ ਹੋ ਕੇ ਪਿੰਡਾਂ ਦੇ ਵਿੱਚ ਤੁਸੀਂ ਆਪਦੇ ਵਰਕਰਾਂ ਨੂੰ ਜਾ ਕੇ ਮਿਲੋ। ਗਰਾਊਂਡ ਲੈਵਲ ਦੇ ਵਿੱਚ ਮੈਂ ਸਾਡੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਤੁਸੀਂ ਦੱਬੇ ਕੁਚਲੇ ਪਿੰਡਾਂ ਦੇ ਵਿੱਚ ਬੈਠੇ ਹੋ, ਜਿਹੜੀ ਇਸ ਸਰਕਾਰ ਨੇ ਤੁਹਾਡੇ ਨਾਲ ਬਹੁਤ ਵੱਡਾ ਵਿਤਕਰਾ ਕੀਤਾ ਹੈ, ਮਜ਼ਦੂਰਾਂ ਤੋਂ ਲਾ ਕੇ, ਕਿਸਾਨਾਂ ਤੋਂ ਲਾ ਕੇ, ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਸੱਥਾਂ ਦੇ ਉੱਤੇ ਸਰਕਾਰ ਚਲਾਵਾਂਗੇ, ਜਿਹੜੇ ਲੋਕ ਕਹਿੰਦੇ ਸੀ ਅਸੀਂ ਕੱਲੀ ਕੱਲੀ ਗੱਲ ਤੁਹਾਡੀ ਸੁਣਾਂਗੇ, ਤੁਸੀਂ ਦੇਖ ਹੀ ਲਿਆ, ਕਾਂਗਰਸ ਪਾਰਟੀ ਇੱਕੋ ਇੱਕ ਕਾਂਗਰਸ ਪਾਰਟੀ ਹੈ ਜਿਹਨੇ ਸੂਈ ਤੋਂ ਲੈ ਕੇ ਜਹਾਜ਼ ਤੱਕ, ਬੇਸ਼ੱਕ ਉਹ ਮਜ਼ਦੂਰ ਹੈ, ਬੇਸ਼ੱਕ ਉਹ ਵਪਾਰੀ ਹੈ, ਬੇਸ਼ੱਕ ਉਹ ਕਿਸਾਨ ਹੈ, ਜਿੰਨਾ ਭਲਾ ਕੀਤਾ ਕਾਂਗਰਸ ਪਾਰਟੀ ਨੇ ਕੀਤਾ। ਬੇਸ਼ੱਕ ਉਹ ਮਨਰੇਗਾ ਦਾ ਕੰਮ ਸੀ ਜਿਹੜਾ ਡਾਕਟਰ ਮਨਮੋਹਨ ਸਿੰਘ ਨੇ, ਸ਼੍ਰੀਮਤੀ ਸੋਨੀਆ ਗਾਂਧੀ ਨੇ ਪਿੰਡਾਂ ਦੇ ਵਿੱਚ ਸੌ ਦਿਨ ਦਾ ਰੁਜ਼ਗਾਰ ਚਲਾਇਆ ਸੀ। ਅੱਜ ਪੰਜਾਬ ਦੇ ਵਿੱਚ ਲੋਕ ਠੱਪ ਕਰਤਾ ਉਹ ਸਾਡਾ ਜਿਹੜਾ ਕੰਮ ਸੀਗਾ, ਨਰੇਗਾ ਦਾ ਕੰਮ ਸੀ, ਉਹ ਕੋਈ ਕੰਮ ਨਹੀਂ ਚੱਲ ਰਿਹਾ। ਸਾਰੀਆਂ ਜਿਹੜੀਆਂ ਕੰਡੀਸ਼ਨਾਂ ਸੀ ਜਿਨ੍ਹਾਂ ਦੇ ਨਾਲ ਪਿੰਡ ਦਾ ਵਿਕਾਸ ਹੁੰਦਾ ਸੀ, ਉਹ ਸਾਰੀਆਂ ਖਤਮ ਕਰ ਚੁੱਕੀਆਂ। ਜਿਹੜੇ ਨਵੇਂ ਸਰਪੰਚ ਇਹਨਾਂ ਦੇ ਬਣੇ ਆ, ਉਹ ਇੱਕ ਗੱਲ ਵੀ ਗਰੀਬਾਂ ਦੇ ਹੱਕ ਵਿੱਚ ਬੁਲੰਦ ਨਹੀਂ ਕਰ ਰਹੇ। ਉਹ ਗ੍ਰਾਮ ਸਭਾ ਦੇ ਮਤੇ ਪਾ ਕੇ ਡੀਸੀਆਂ ਨੂੰ ਮੈਮੋਰੰਡਮ ਨਹੀਂ ਦੇ ਰਹੇ। ਉਹ ਚੁੱਪ ਬੈਠੇ ਨੇ ਆਪਦੀ ਸਰਕਾਰ ਦੇ ਦਬਾਅ ਦੇ ਉੱਤੇ। ਅਸੀਂ ਇਹ ਵੀ ਇਹਨਾਂ ਨੂੰ ਵਾਅਦਾ ਕਰਦੇ ਹਾਂ ਕਿ ਜੀ ਤੁਸੀਂ ਰਾਹੁਲ ਗਾਂਧੀ ਨੂੰ ਜਾ ਕੇ ਕਹੋ, ਤੁਸੀਂ ਆਪਦਾ ਉੱਥੇ ਅਸੈਂਬਲੀ ਦੇ ਵਿੱਚ, ਦਿੱਲੀ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਇਹ ਗੱਲ ਮੰਗ ਰੱਖੋ ਕਿ ਜਿਹੜਾ ਗਰੀਬਾਂ ਦਾ ਜਿਹੜਾ ਰੁਜ਼ਗਾਰ ਹੈ ਉਹ ਠੱਪ ਹੋਇਆ ਪਿਆ।
ਹੈ, ਉਹਨਾਂ ਨੂੰ ਚੱਲਣਾ ਚਲਾਉਣਾ ਬਹੁਤ ਜ਼ਰੂਰੀ ਹੈ। ਜਿਹੜਾ ਗਰੀਬਾਂ ਦਾ ਚੁੱਲ੍ਹਾ ਉਹਨਾਂ ਦੇ ਨਾਲ ਦੱਬਦਾ ਸੀ, ਅੱਜ ਉਹ ਚੁੱਲ੍ਹਾ ਠੰਡਾ ਹੋਇਆ ਪਿਆ ਹੈ। ਕਿ ਇਹ ਭਗਵੰਤ ਮਾਨ ਨੂੰ ਪਤਾ ਨਹੀਂ, ਜਿਹੜਾ ਕਹਿੰਦਾ ਸੀ ਮੈਨੂੰ ਜੈਨ ਡੋਰੀ ਪਾਉਣੀ ਆਉਂਦੀ ਹੈ, ਮੈਨੂੰ ਇਹ ਪਤਾ ਹੈਗਾ ਵੀ ਜੇ ਆਹੋ ਕਿੱਥੋਂ ਲੱਗਦੀ ਅੱਗ, ਕਿਵੇਂ ਚੁੱਲ੍ਹੇ ਦੇ ਵਿੱਚ ਰੋਟੀ ਪੱਕਦੀ ਹੈ, ਮੈਨੂੰ ਸਾਰਾ ਪਤਾ ਹੈ। ਇਸ ਕਰਕੇ ਮੈਂ ਬਹੁਤਾ ਸਮਾਂ ਨਹੀਂ ਲੈਂਦਾ, ਮੇਰਾ ਟਾਈਮ ਹੋ ਗਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।